ਕਦੀ ਨਾ ਦੱਸੋ ਆਰਮੀ ਦੀ ਇਹ ਦੋ ਵਿਚਾਲੇ ਕਨਫਲਿਕਟ ਚੱਲ ਰਿਹਾ ਉਹਦੇ ਕਰਕੇ ਆਰਮੀ ਤੇ ਹੋਰ ਫੋਰਸ ਜਿਹੜੀਆਂ ਉਹ ਆਪਣੇ ਪੱਤਰ ਦੇ ਉੱਤੇ ਕਾਰਵਾਈਆਂ ਕਰ ਰਹੀਆਂ ਪਰ ਜਿਹੜਾ ਸਿਵਲ ਏਰੀਆ ਉੱਥੇ ਜਿਹੜੀ ਹੈਗੀ ਆ ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ ਨਾਗਰਿਕਾ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੇ ਸਸਪੈਕਟਿਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ ਜਿਨ੍ਹਾਂ ਨੂੰ ਅਸੀਂ ਰੀਵੀਲ ਨਹੀਂ ਕਰ ਸਕਦੇ ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਕਿਸੇ ਕਿਸਮ ਦਾ ਉਹ ਡਰਨਾ ਮਹਿਸੂਸ ਕਰ ਨਾ ਪੈਲੇ ਖੋਣ ਪੰਜਾਬ ਪੁਲਿਸ ਉਹਨਾਂ ਦੇ ਨਾਲ ਆ ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ ਤੈਨਾਤ ਆ ਬਾਕੀ ਇਸ ਮਕਾਨ ਤੇ ਆ ਕੇ ਅਸੀਂ ਕੁਝ ਚੀਜ਼ਾਂ ਦੀ ਆਪਣੇ ਪੱਧਰ ਤੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਆ ਜਿਹੜੀਆਂ ਸਾਨੂੰ ਲੱਗਦਾ ਕੁਝ ਸਸਪੈਕਟਡ 엘ਿਮੈਂਟਸ ਹੈਗੇ ਆ ਜਾਂ ਆਬਜੈਕਟਸ ਹੈਗੇ ਆ ਉਹਨਾਂ ਦੀ ਲਗਾਤਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਰਹੇਗੀ ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ ਜਿਹੜੀਆਂ ਕਿ ਅਸੀਂ ਇੰਜ਼ਾਮ ਦੁੱਦਿਆਵਾਂਗੇ ਬਾਕੀ ਅਸੀਂ ਜਿਹੜੀ ਪਠਾਨਕੋਟ ਪੁਲਿਸ ਆ ਉਹ ਸਾਡੀ ਸੀ ਸੈਲਫ ਸਫੀਸ਼ੀਐਂਟ ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ ਕਾਫੀ ਸਟਰੌਂਗ ਆ ਸਰ ਲੋਕਾਂ ਦੇ ਵਿੱਚ ਨਾ دہشت ਦਾ ਮਾਹੌਲ ਵੀ ਕ੍ਰੀਏਟ ਹੋ ਰਿਹਾ ਲੋਕ ਕਹਿ ਰਹੇ ਕਿ ਰਾਤ ਧਮਾਕਿਆਂ ਦੀ ਆਵਾਜ਼ਾਂ ਸੁਣਾਈ ਦਿੱਤੀਆਂ ਕੋਈ ਤਾਂ ਨਹੀਂ ਗੱਲਬਾਤ ਸੀਗੀ ਦੇਖੋ ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ ਚਾਹੇ ਧਮਾਕਿਆਂ ਦੀ ਆਵਾਜ਼ ਸੁਣਨ ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ ਸਿੰਪਲ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਦੇ ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਹਿائش ਕਰਦਾ ਉਹਨਾਂ ਨੂੰ ਦਿਖਾਈ ਦੇਵੇ ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋਵੇ ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ ਹਰੇਕ ਪਿੰਡ ਵਿੱਚ 5 ਤੋਂ 10 ਇਸ ਤਰ੍ਹਾਂ 12 ਕਰਕੇ ਵੀ ਸਾਡੀ ਡਿਫੈਂਸ ਕਮੇਟੀ ਦੇ ਮੈਂਬਰਸ ਹੈਗੇ ਆ ਫਸਟ ਆਫ ਆਲ ਉਹਨਾਂ ਨੂੰ ਇਨਫਾਰਮ ਕਰਨ ਨਾਲ ਦੇ ਨਾਲ ਪੁਲਿਸ ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਇਨਫਾਰਮ ਕਰ ਸਕਦੇ ਆ ਆਪਣੇ ਨੇੜੇ ਦੇ ਪੁਲਿਸ ਆਫੀਸਰ ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ ਉਸੇ ਵੇਲੇ ਸਾਨੂੰ ਇਨਫਾਰਮ ਕਰਨ ਅ ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਇਸ ਵਿੱਚ ਸਰ ਹੂੰ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇਧਰ ਦੇ ਪਾਸੇ 에어ਪੋਰਟ ਦੇ ਨਾਲ ਲੱਗਦੇ ਉਹ ਸਾਡਾ ਕੁਝ ਆਪਣਾ ਸਾਡਾ ਸਪੈਸੀਫਿਕ ਹੈਗਾ ਹੈ ਉਹਦੇ ਬਾਰੇ ਮੈਂ ਕੋ ਬਹੁਤਾ ਵਿਖਿਆਨ ਨਹੀਂ ਕਰ ਸਕਦਾ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ ਉੱਥੇ ਅਸੀਂ ਕੁਝ ਮਿੱਥ ਕੇ ਸਰਚ ਕਰਦੇ ਹਾਂ ਕੁਝ ਜਿਹੜਾ ਹੈਗਾ ਅਸੀਂ ਮਿੱਥ ਕੇ ਉਹਦੀ ਸਰਚ ਹੁੰਦੀ ਹੈ ਜੀ ਸਰ ਜਿਹੜੇ ਧਮਾਕੇ ਹੋਇਆ ਹੈ ਦੀ ਪੁਸ਼ਟੀ ਕੀਤੀ ਗਈ ਕਿਸੇ ਤਰ੍ਹਾਂ ਦੀ ਵੀ ਕਾਰਨ ਨਹੀਂ ਹੈ ਉਹ ਬੇਸਿਕਲੀ ਪਬਲਿਕ ਨੂੰ ਉਹਦੇ ਚ ਪੈਨਿਕ ਹੋਣ ਦੀ ਮੈਂ ਜਿਵੇਂ ਦੱਸਿਆ ਪੈਨਿਕ ਹੋਣ ਦੀ ਲੋੜ ਨਹੀਂ ਜੋ ਅੱਜ ਕੱਲ ਮਾਹੌਲ ਚੱਲ ਰਿਹਾ ਉਹਦੇ ਮੱਦੇਨਜ਼ਰ ਅਸੀਂ ਜਿਹੜੀਆਂ ਆਰਮਡ ਫੋਰਸਸ ਦੇ ਨਾਲ ਲਗਾਤਾਰ ਸੰਪਰਕ ਵਿੱਚ ਹੈਗੇ ਹਾਂ ਉਹਨਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਉਹ ਅਸੀਂ ਆਪਣੇ ਪੱਧਰ ਤੇ ਉਹਨਾਂ ਨੂੰ ਬਾਹਰੀ ਤੌਰ ਦੇ ਉੱਤੇ ਬਾਹਰੀ ਮਤਲਬ ਕਿ ਸਿਵਲ ਏਰੀਆ ਵਿੱਚ ਅਸੀਂ ਆਪ ਇਨਵੈਸਟੀਗੇਟ ਕਰਦੇ ਹਾਂ ਉਹਨਾਂ ਦੀ ਅਸੀਂ ਆਪਣੀ ਖੋਜ ਕਰਦੇ ਹਾਂ ਸੋ ਪਬਲਿਕ ਨੂੰ ਉਹਦੇ ਚ ਫਿਕਰ ਕਰਨ ਦੀ ਲੋੜ ਨਹੀਂ ਹੈ ਠੀਕ ਹੈ ਥੈਂਕ ਯੂ